ਕੋਈ ਵੀ ਇਨਫਲੂਐਂਸਰ ਹੁੰਦਾ ਹੈ, ਕੋਈ ਵੀ ਅਦਾਕਾਰ ਹੁੰਦਾ ਹੈ, ਐਕਟਰ, ਸਿੰਗਰ, ਕੋਈ ਵੀ, ਕਈ ਵਾਰ ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਲੀਕ ਹੋ ਜਾਂਦੀਆਂ ਨੇ ਜਾਂ MMS leak ਹੋ ਜਾਂਦੇ ਨੇ। ਕੁੱਲੜ ਪੀਜ਼ੇ ਦਾ ਕੁੜੀ ਹੈ ਰਾਮਗੜੀਆ ਕਰਕੇ ਇਨਫਲੂਐਂਸਰ, ਉਹਦਾ ਵੀ MMS leak ਹੋਇਆ। ਸੋ ਇਹ ਚੀਜ਼ਾਂ ਹੁੰਦੀਆਂ ਕਿਵੇਂ ਨੇ? ਜਾਣ ਕੇ ਕਰਦੇ ਨੇ ਜਾਂ ਫਿਰ ਵਾਕਈ ਇਹ ਚੀਜ਼ਾਂ ਲੀਕ ਹੋ ਜਾਂਦੀਆਂ ਨੇ?
ਜਿੱਦਾਂ ਦੇ ਕੇਸ ਤੁਸੀਂ ਹੁਣੇ ਡਿਸਕਸ ਕਰ ਰਹੇ ਹੋ, ਹੋ ਸਕਦਾ ਇਹਨਾਂ ਦੇ ਕੇਸਿਸ ਵਿੱਚ ਵੀ ਕੋਈ ਇਹਨਾਂ ਦੀ ਪਰਸਨਲ ਇਨਫੋਰਮੇਸ਼ਨ ਜਾਂ ਆਈਡੀ ਪਾਸਵਰਡ ਕਿਸੇ ਕੋਲ ਹੋਵੇ, ਜਿਹਦੇ ਥਰੂ ਡੇਟਾ ਲੀਕ ਹੋਇਆ।
ਕੋਈ ਵੀ ਇਨਫਲੂਐਂਸਰ ਹੁੰਦਾ ਹੈ, ਕੋਈ ਵੀ ਅਦਾਕਾਰ ਹੁੰਦਾ ਹੈ, ਐਕਟਰ, ਸਿੰਗਰ, ਕੋਈ ਵੀ, ਕਈ ਵਾਰ ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਲੀਕ ਹੋ ਜਾਂਦੀਆਂ ਨੇ ਜਾਂ MMS leak ਹੋ ਜਾਂਦੇ ਨੇ। ਪਿੱਛੇ ਜੇ ਕੁੱਲੜ ਪੀਜ਼ੇ ਦਾ ਜਿਹੜਾ MMS leak ਹੋਇਆ ਸੀ, ਉਸ ਤੋਂ ਬਾਅਦ ਇੱਕ ਕੁੜੀ ਹੈ ਰਾਮਗੜੀਆ ਕਰਕੇ ਇਨਫਲੂਐਂਸਰ, ਉਹਦਾ ਵੀ MMS leak ਹੋਇਆ। ਸੋ ਇਹ ਚੀਜ਼ਾਂ ਹੁੰਦੀਆਂ ਕਿਵੇਂ ਨੇ? ਜਾਣ ਕੇ ਕਰਦੇ ਨੇ ਜਾਂ ਫਿਰ ਵਾਕਈ ਇਹ ਚੀਜ਼ਾਂ ਲੀਕ ਹੋ ਜਾਂਦੀਆਂ ਨੇ?
ਦੇਖੋ ਜੀ, ਇਹ ਹੈਗਾ ਡਿਜੀਟਲ ਯੁੱਗ, ਜਿੱਦਾਂ ਕਿ ਤੁਸੀਂ ਸ਼ੁਰੂਆਤ ਵਿੱਚ ਕਿਹਾ। ਇਹਦੇ ਵਿੱਚ ਜੋ ਵੀ ਡੇਟਾ ਅਸੀਂ ਇੱਕ ਵਾਰੀ ਆਪਣੇ ਡਿਜੀਟਲ ਡਿਵਾਈਸਿਸ ਦੇ ਵਿੱਚ ਰਿਕਾਰਡ ਕਰ ਲਈਏ, ਉਹ ਡੇਟਾ ਡਿਲੀਟ ਕਰਨਾ ਬੜਾ ਮੁਸ਼ਕਿਲ ਹੈ। ਹੁੰਦਾ ਕੀ, ਇਹਦੇ ਵਿੱਚ ਬਹੁਤ ਸਾਰੇ ਕਾਰਨ ਹੋ ਸਕਦੇ ਆ ਕਿ ਡੇਟਾ ਇੰਟਰਨੈਟ ਤੇ ਆਇਆ ਕਿੱਦਾਂ। ਆਪਾਂ ਨਾਰਮਲੀ ਕੋਈ ਫੋਟੋ ਕਲਿੱਕ ਕਰਦੇ ਹਾਂ ਫੋਨ ਵਿੱਚ ਜਾਂ ਕੋਈ Song download ਕਰ ਲਿਆ ਜਾਂ ਕੋਈ ਵੀਡੀਓ ਸ਼ੂਟ ਕਰ ਲਈ। ਹੁਣ ਉਹ ਸਾਡੇ ਫੋਨ ਦੇ ਵਿੱਚ ਡੇਟਾ ਹੈ ਐਂਡ ਅਸੀਂ ਕਿਸੇ ਨਾਲ ਉਹ ਸ਼ੇਅਰ ਨਹੀਂ ਕੀਤਾ, ਸਾਡਾ ਪਰਸਨਲ ਡੇਟਾ ਹੈ। ਹੁਣ ਇਹ ਲੀਕ ਕਿੱਦਾਂ ਹੁੰਦਾ, ਇਹਦੇ ਬਹੁਤ ਸਾਰੇ ਕਾਰਨ ਹੋ ਸਕਦੇ ਆ। ਜਿੱਦਾਂ ਕਿ ਮੈਂ ਸਭ ਤੋਂ ਪਹਿਲਾਂ ਕਾਰਨ ਇਹਦਾ ਜੇ ਸ਼ੇਅਰ ਕਰਾਂ, ਉਹਦੇ ਵਿੱਚ ਹੋ ਸਕਦਾ ਹੈ ਕਿ ਸਾਡਾ ਜੇ ਐਂਡਰੋਇਡ ਫੋਨ ਹੈ, ਐਂਡਰੋਇਡ ਦੇ ਵਿੱਚ ਇੱਕ ਬੜੀ ਅੱਛੀ ਆਪਸ਼ਨ ਹੈ ਕਿ ਤੁਹਾਡੇ ਫੋਨ 'ਚ ਜਿੰਨੀਆਂ ਵੀ ਫੋਟੋਜ਼ ਕਲਿੱਕ ਹੋਣਗੀਆਂ ਜਾਂ ਜੋ ਵੀ ਵੀਡੀਓਜ਼ ਤੁਸੀਂ ਸ਼ੂਟ ਕਰੋਗੇ, ਉਹ Google Drive ਦੇ ਵਿੱਚ ਜਾ ਕੇ ਅਪਲੋਡ ਹੋਣਗੀਆਂ। ਹੁਣ Google Drive ਨੂੰ ਚਲਾਉਣ ਦੇ ਲਈ ਤੁਹਾਡੀ ਈਮੇਲ ID ਦਾ ਤੁਹਾਡਾ ਪਾਸਵਰਡ ਚਾਹੀਦਾ ਹੈ। ਮਤਲਬ ਤੁਸੀਂ ਕਲਿੱਕ ਤਾਂ ਆਪਣੇ ਮੋਬਾਈਲ ਵਿੱਚ ਫੋਟੋ ਕੀਤੀ, ਪਰ ਤੁਹਾਡੀ ਈਮੇਲ ID and password ਕਿਸੇ ਹੋਰ ਕੋਲ ਹੈ ਐਂਡ ਉਹ ਸਾਰਾ ਡੇਟਾ ਤੁਹਾਡੀ ਜੀਮੇਲ ਦੇ ਵਿੱਚ, Google Drive ਦੇ ਵਿੱਚ ਜਾ ਕੇ ਅਪਲੋਡ ਹੋ ਰਿਹਾ ਐਂਡ ਉਹ ਡਾਇਰੈਕਟਲੀ ਕੋਈ ਪਰਸਨ ਉਹਨੂੰ ਦੇਖ ਰਿਹਾ। ਸਾਨੂੰ ਲੱਗ ਰਿਹਾ ਫੋਨ ਸਾਡੇ ਫੋਨ ਦੇ ਵਿੱਚ ਡੇਟਾ। ਐਂਡ ਸੇਮ ਚੀਜ਼ ਹੈਗੀ ਆਈਫੋਨਸ ਦੇ ਲਈ। ਆਈਫੋਨਸ ਦੇ ਵਿੱਚ ਜੇ ਆਪਾਂ ਕੋਈ ਫੋਟੋ ਕਲਿੱਕ ਕਰੀਏ, ਉਹਦਾ ਸਾਰਾ ਡੇਟਾ iCloud ਤੇ ਅਪਲੋਡ ਹੋ ਰਿਹਾ ਹੈ, ਜਦੋਂ ਤੱਕ ਅਸੀਂ ਖੁਦ ਉਹਨੂੰ ਆਫ ਨਾ ਕਰੀਏ। ਇਦਾਂ ਦਾ ਕੇਸ ਕਾਫੀ ਸਾਲ ਪਹਿਲਾਂ ਵੀ ਦੇਖਣ ਨੂੰ ਮਿਲੇ ਸੀਗੇ, ਜਿਹਦੇ ਵਿੱਚ ਬਹੁਤ ਸਾਰੀ ਸੈਲੀਬ੍ਰਿਟੀਜ਼ ਦਾ ਫੋਨ ਦਾ, ਆਈਫੋਨਸ ਦਾ ਡੇਟਾ, ਉਹ ਪਰਸਨਲ ਡੇਟਾ, ਪਰਸਨਲ ਪਿਕਚਰਸ ਉਹਨਾਂ ਦੀਆਂ ਸਾਰੀਆਂ ਇੰਟਰਨੈਟ ਤੇ ਲੀਕ ਹੋਈਆਂ ਸੀਗੀਆਂ। ਉਹ ਕੇਸ ਨੂੰ ਨਾਮ ਦਿੱਤਾ ਗਿਆ ਸੀ ਫੈਪਨਿੰਗ। ਇਹ 2015 ਜਾਂ 16 ਦੀ ਗੱਲ ਹੈ। ਉਹਦੇ ਵਿੱਚ ਬਹੁਤ ਸਾਰਾ ਇੰਪੋਰਟੈਂਟ ਡੇਟਾ। ਐਂਡ ਇਦਾਂ ਦੇ ਸੈਕਿੰਡ ਹੋਰ ਆਪਸ਼ਨ ਹੋ ਸਕਦੀ ਹੈ ਕਿ ਜਿਹਦੇ ਵਿੱਚ ਕਿ ਆਪਾਂ ਨਾਰਮਲੀ ਕੀ ਕਰਦੇ ਹਾਂ, ਕੋਈ ਆਪਾਂ ਵੀਡੀਓ ਕਲਿੱਕ ਕਰ ਲਈ ਜਾਂ ਕੋਈ ਫੋਟੋ ਕਲਿੱਕ ਕਰ ਲਈ, ਉਸ ਤੋਂ ਬਾਅਦ ਸਾਡਾ ਡੇਟਾ ਸਾਡੇ ਫੋਨ 'ਚ ਅਸੀਂ ਕਿਸੇ ਨਾਲ ਸ਼ੇਅਰ ਨਹੀਂ ਕਰ ਰਹੇ। ਉਹਦੇ ਵਿੱਚ ਅਸੀਂ ਕੀ ਕਰਦੇ ਹਾਂ, ਜਦੋਂ ਫੋਨ ਨੂੰ ਵੇਚੀਦੇ ਆ, ਅਸੀਂ ਨਾਰਮਲੀ ਸੋਚੀਦਾ ਕਿ ਉਹਨੂੰ ਆਪਾਂ ਫਾਰਮੈਟ ਜਾਂ ਮੈਮਰੀ ਕਾਰਡ ਹੈ ਜਾਂ ਕੋਈ ਵੀ ਮੈਮਰੀ ਡਿਵਾਈਸ ਹੈ, ਚਾਹੇ ਹਾਰਡ ਡਿਸਕ ਹੈ, ਚਾਹੇ ਪੈਨ ਡਰਾਈਵ ਹੈ, ਉਹਨੂੰ ਆਪਾਂ ਫਾਰਮੈਟ ਕਰਕੇ ਦੂਜੇ ਪਰਸਨ ਨੂੰ ਹੈਂਡਓਵਰ ਕਰ ਦਈਦਾ।
Format ਕਰ ਦਈਏ।
ਮੈਂ ਇੱਕ ਬੜਾ ਇੰਪੋਰਟੈਂਟ ਮੈਸੇਜ ਹੈ ਸਾਰਿਆਂ ਨੂੰ ਦਵਾਂਗਾ ਕਿ ਕਦੀ ਵੀ ਆਪਣੇ ਜਿਹੜੇ ਮੈਮਰੀ ਡਿਵਾਈਸਿਸ ਹੈ, ਚਾਹੇ ਉਹ ਮੈਮਰੀ ਕਾਰਡ ਹੈ, ਪੈਨ ਡਰਾਈਵ ਹੈ, ਹਾਰਡ ਡਿਸਕ ਹੈ, ਈਵਨ ਫੋਨ ਦੀ ਇੰਟਰਨਲ ਮੈਮਰੀ, ਉਹਨੂੰ ਇਕੱਲੇ ਫਾਰਮੈਟ ਕਰਨ ਨਾਲ ਇਹ ਨਾ ਸਮਝੋ ਕਿ ਉਹਦਾ ਡੇਟਾ ਡਿਲੀਟ ਹੋ ਗਿਆ।
ਇੱਕ ਵਾਰੀ ਇਹਨੂੰ ਜ਼ਰੂਰ ਪੜ੍ਹੋ ਕਿ ਡੇਟਾ ਰਿਕਵਰ ਵੀ ਹੁੰਦਾ ਹੈ, ਇਹਨੂੰ ਡੇਟਾ ਫੋਰੈਂਸਿਕਸ ਕਿਹਾ ਜਾਂਦਾ ਹੈ।
ਅੱਛਾ, ਮਤਲਬ ਥੋੜ੍ਹਾ ਰੋਕਣਾ ਚਾਹੂੰਗਾ ਵੀ ਪੈਨ ਡਰਾਈਵ ਦੇ ਵਿੱਚੋਂ ਜਾਂ ਫੋਨ ਦੇ ਵਿੱਚੋਂ ਜਦੋਂ ਆਪਾਂ ਕੋਈ ਫੋਰਮੈਟ ਕਰਦੇ ਹਾਂ ਤਾਂ ਉਹ ਡਾਟਾ ਜਿਹੜਾ ਹੁੰਦਾ ਆ ਉਹ ਸਾਰਾ ਪੈਨ ਡਰਾਈਵ ਜਾਂ ਫੋਨ ਦੇ ਵਿੱਚ ਹੀ ਹੁੰਦਾ ਹੈ?
ਜੀ, ਉਹ ਪੈਨ ਡਰਾਈਵ ਐਂਡ ਫੋਨ ਦੇ ਵਿੱਚ ਹੀ ਉਹਦੇ ਸੈਕਟਰ 'ਚ ਸੇਵ ਹੁੰਦਾ ਹੈ। ਉਹਨੂੰ ਬਹੁਤ ਸਾਰੇ ਅੱਛੇ ਫੋਰੈਂਸਿਕਸ ਟੂਲਸ ਆਉਂਦੇ, ਉਹਦੇ ਵਿੱਚ ਨਾਲ ਉਹ ਡਾਟਾ ਸਾਰਾ ਐਜ਼ it is recover ਹੋ ਜਾਊ।
ਹੋ ਸਕਦਾ।
ਬਿਲਕੁਲ ਹੋ ਸਕਦਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।